ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਿਮਰਨਜੀਤ ਸਿੰਘ ਮਨਾਵਾ। ਸੋ ਆਪ ਜੀਆਂ ਨੂੰ ਜ਼ਰੂਰੀ ਬੇਨਤੀ ਕਰਨੀ ਚਾਹੁੰਦੇ ਆ, ਜੋ ਕਿ ਤਰਨਤਾਰਨ ਹਲਕਾ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦੇ ਕੇ ਨਵਾਜਿਆ ਵਾ, ਉਸ ਸੰਬੰਧੀ ਆਪ ਜੀਆਂ ਨਾਲ ਇੱਕ ਜ਼ਰੂਰੀ ਵਿਚਾਰ ਕਰਨੀ ਚਾਹੁੰਦਾ ਵਾਂ। ਸੋ ਆਪ ਜੀਆਂ ਨੂੰ ਇੱਕ ਬੜੀ ਖੁਸ਼ਖਬਰੀ ਵਾਲੀ ਗੱਲ ਹੈ ਜੀ, ਜੋ ਕਿ ਤਰਨਤਾਰਨ ਹਲਕੇ ਦੇ ਵਿੱਚ ਬੜੀ ਸ਼ਾਨ ਨਾਲ ਸ਼੍ਰੋਮਣੀ ਅਕਾਲੀ ਦਲ ਜਿੱਤਣ ਜਾ ਰਿਹਾ। ਸੋ ਸਾਰਿਆਂ ਵੀਰਾਂ ਭਰਾਵਾਂ ਨੂੰ ਬੇਨਤੀ ਹੈ, ਇਦਾਂ ਹੀ ਰਾਤ ਦਿਨ ਮਿਹਨਤ ਕਰੋ, ਜਿਸ ਵਿੱਚ ਸਰਦਾਰ ਗੌਰਵਦੀਪ ਸਿੰਘ ਵਲਟੋਹਾ ਜੀ ਜਿਹੜੇ ਰਾਤ ਦਿਨ ਚੌਵੀ ਘੰਟੇ ਹਲਕੇ ਵਿੱਚ, ਤਰਨਤਾਰਨ ਹਲਕੇ ਵਿੱਚ ਵਿਚਰ ਰਹੇ ਨੇ, ਟਾਈਮ ਕੱਢ ਕੇ ਖੇਮਕਰਨ ਹਲਕੇ ਵਿੱਚ ਵੀ ਵਿਚਰਦੇ ਨੇ। ਸੋ ਮੈਂ ਸਾਰਿਆਂ ਭਰਾਵਾਂ ਨੂੰ ਇਹੋ ਬੇਨਤੀ ਕਰਨੀ ਚਾਹੁੰਦਾ ਵਾਂ, ਸਾਰੇ ਭਰਾ ਇਸੇ ਤਰ੍ਹਾਂ ਰਾਤ ਦਿਨ ਮਿਹਨਤ ਕਰੋ ਤੇ ਚੜ੍ਹਦੀ ਕਲਾ ਵਿੱਚ ਰਹੋ।
ਲਾਗੇ ਬੰਨੇ।
ਸੋ ਮੈਂ ਅੱਜ ਹੀ ਆ ਰਿਹਾ ਸੀ ਝਬਾਲ ਤੋਂ ਤੇ ਮੈਂ ਇੱਕ ਗਲੀ ਵਿੱਚ ਲੰਘ ਕੇ ਆਉਂਦਿਆਂ ਸੀ ਤੇ ਐਡੀਆਂ ਗੰਦੀਆਂ ਚਾਲਾਂ ਚੱਲ ਰਹੇ ਆ ਵਿਰੋਧੀ। ਜਿੰਨੇ ਵੀ ਪੋਸਟਰ ਲੱਗੇ ਸੀ ਆਪਣੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੇ, ਸਭ ਉਹਨਾਂ ਨੇ ਪੋਸਟਰ ਪਾੜਤੇ, ਸਿਰਫ ਇਸੇ ਕਰਕੇ ਵੀ ਇਹ ਤਾਂ ਚੜ੍ਹ ਗਏ ਆ, ਅਕਾਲੀ ਦਲ ਜਿਹੜਾ ਵਾ ਪੂਰਾ ਹੋਂਦ ਚ ਆ ਗਿਆ ਵਾ ਤੇ ਹੋਣਾ ਸਕੇ ਵੀ ਆਪਾਂ ਹੁਣ ਐ ਬੰਨੇ ਹੋ ਜਾਈਏ। ਸੋ ਮੈਂ ਭਰਾਵਾਂ ਨੂੰ ਇੱਕ ਜ਼ਰੂਰੀ ਸੂਚਨਾ ਵਾ ਜੀ, ਚੜ੍ਹਦੀ ਕਲਾ ਵਿੱਚ ਰਹੋ, ਆਪਣੀ ਜਿੱਤ ਪੂਰੀ ਚੜ੍ਹਦੀ ਕਲਾ ਨਾਲ ਹੋਣ ਜਾ ਰਹੀ ਆ। ਸੋ ਇੰਨੀਆਂ ਬੇਨਤੀਆਂ ਕਰਦਾ ਹਾਂ ਖਿਮਾ।